ਸਵਾਗਤ ਹੈ ਬਈ ਅੱਜ ਕੀ ਵੀਡੀਓ ਮਾ। ਤੇ ਬਈ ਤੁਰ ਪਏ ਤੇ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ, ਬਾਕੀ ਤੇ ਹੁਣ ਪਹੁੰਚ ਗਏ ਤੇ ਭਗੜਾਣੇ ਪਿੰਡ ਮਾ। ਤੇ ਬਈ ਪਿੰਡ ਮਾ ਆਪਣਾ ਬਈ ਵੀਡੀਓ ਬਣਾਣੇ ਦਾ ਟਾਈਮ ਲੱਗਿਆ ਨਹੀਂ ਹੈਗਾ, ਤਾਂ ਕਰਕੇ ਵੀ ਅੱਧੇ ਰਸਤੇ ਮਾ ਸ਼ੁਰੂ ਕਰੀ ਤੀ। ਤੇ ਫਿਰ ਹੁਣ ਮਿਲਦੇ ਹਾਂ, ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਵੀ ਉਰਾ ਝਾਮਪੁਰ ਪਿੰਡ ਮਾ ਵੀ ਲੱਗਿਆ ਵਾ ਤਾ ਲੰਗਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਜਨਮ ਦਿਹਾੜੇ ਪਾ। ਤੇ ਅੱਜ ਹੈਗੀ ਬਈ 4 ਤਰੀਕ, ਆਪਾਂ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਤੇ। ਤੇ ਵੀ ਬਲੌਗ ਪਾਇਆ ਆਪਾਂ ਨੇ, ਹਾਲੇ ਤਾਂ ਟਾਈਮ ਨਹੀਂ ਲੱਗਿਆ ਕੰਮ ਕਾਰ ਮਾ। ਬਾਕੀ ਵੀ ਦੇਖੋ ਜੀ ਅੱਗੇ ਦੀ ਵੀਡੀਓ। ਤੇ ਵੀ ਪਹੁੰਚ ਗਏ ਤੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ। ਬਾਕੀ ਵੀ ਅੱਜ ਵੀ 4 ਤਰੀਕ ਨੂੰ ਵੀ ਰਸ਼ ਪੂਰਾ ਆ ਗਿਆ ਸੰਗਤ ਦਾ, ਬਹੁਤ ਦੂਰ ਦੂਰ ਤੇ ਵੀ ਸੰਗਤ ਆ ਰਹੀ ਹੈ।
ਅੱਗੇ ਆ ਆਪਣੇ ਲੰਗਰ ਵਾਲੀ ਜਗ੍ਹਾ, ਇਸ ਜਗ੍ਹਾ ਤੋਂ ਆਪਣਾ ਲੰਗਰ ਝੰਡਾ ਚੌਂਕ ਦੇ ਸਾਹਮਣੇ। ਤੇ ਇੱਧਰ ਬਰਾਮੇ ਵਾਲਿਆਂ ਦਾ ਹੁੰਦਾ। ਬਾਕੀ ਹੋਰ ਵੀ ਸੰਗਤ ਆ ਰਹੀ ਹੈ ਜੀ।
ਆ ਗਏ ਤੇ ਫਤਿਹਗੜ੍ਹ ਸਾਹਿਬ ਪਹੁੰਚ ਗਏ ਤੇ ਬੜੇ ਗੁਰਦੁਆਰੇ ਕੇ ਲਾਗ। ਬਾਕੀ ਹੁਣ ਚੱਲਦੇ ਆ ਮੱਥਾ ਟੇਕਣ। ਤੇ ਅੱਜ ਵੀ ਬਥੇਰੇ ਸੰਗਤ ਆ ਰਹੀ ਹੈਗੀ, ਦੂਰ ਦੂਰ ਤੇ ਬੱਸਾਂ ਵੀ ਆ ਰਹੀਆਂ, ਟਰਾਲੀ ਟਰੈਕਟਰ ਵੀ ਆਏ ਰਹੇ ਹੈ। ਮਿਲਦੇ ਆ ਫਿਰ।
ਜੈ
ਭੋਰਾ ਸਾਹਿਬ ਮਾ ਵੀ ਜਾਣਾ ਹੁਣ ਆਪਣੇ ਮੱਥਾ ਟੇਕਣ, ਤੇ ਲੱਗੇ ਵੇ ਲਾਈਨ ਮਾ ਹੁਣ। ਵੀ ਬਹੁਤ ਰਸ਼ ਹੈ ਐਤਕੀ ਵੀ, ਸੰਗਤ ਦਾ ਬਹੁਤ ਰਸ਼। ਦੇਖ ਲਓ ਕਿੱਡੀ ਲਾਈਨ ਹੈਗੀ, ਤੁਸੀਂ ਦੇਖ ਹੀ ਲਿਆ ਵੀਡੀਓ ਮਾ। ਵੀ ਭੋਰਾ ਸਾਹਿਬ ਤੋਂ ਮੱਥਾ ਟੇਕ ਕੇ ਵੀ ਆਪਾਂ ਆ ਗਏ ਤੇ ਠੰਡੇ ਬੁਰਜ, ਤੇ ਉੱਥੇ ਲੱਗੇ ਤੇ ਹੁਣ ਵੀ ਮੱਥਾ ਟੇਕਣ। ਵੀ ਉਰੇ ਮੱਥਾ ਟੇਕ ਕੇ ਆਪਾਂ ਨੇ ਬਈ ਜਾਣਾ ਆਪਾਂ ਨੇ ਸ਼ੇਰਾਂ ਵਾਲੇ ਗੁਰਦੁਆਰੇ ਮਾ, ਵੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਬਈ ਸ਼ੇਰਾਂ ਨੇ ਰਾਖੀ ਕਰੀ ਤੀ। ਤੇ ਹੁਣ ਉਹਦੇ ਬਾਅਦ ਚ ਚੱਲਦੇ ਹਾਂ ਆਪਾਂ ਉੱਥੇ ਮੱਥਾ ਟੇਕਣ।
ਤੇ ਵੀ ਆ ਗਏ ਤੇ ਬੈਕ ਸਾਈਡ ਵੀ ਜਿੱਥੇ ਸ਼ੇਰਾਂ ਨੇ ਰਾਖੀ ਕਰੀ ਤੀ।
ਤੁਰਾਂ ਪਾਰਕਿੰਗ ਵੀ ਫੁੱਲ ਹੋਈ ਪਈ ਹੈ।
ਤੇ ਵੀ ਕਰ ਲਓ ਵੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਵੀ ਜਿੱਥੇ ਸ਼ੇਰਾਂ ਨੇ ਰਾਖੀ ਕਰੀ ਤੀ। ਤੇ ਵੀ ਤੇ ਹੁਣ ਆਪਾਂ ਆ ਗਏ ਤੇ ਭੋਰਾ ਸਾਹਿਬ ਮਾ ਮੱਥਾ ਟੇਕਣ। ਤੇ ਬਾਕੀ ਉਰੇ ਸਮਾਧਾਂ ਬਣਾਈਆਂ ਹੋਈਆਂ ਨੇ, ਸ਼ਹੀਦੀ ਅਸਥਾਨ। ਇੱਥੇ ਸਰੀਰ ਪਏ ਸੀਗੇ ਸਾਹਿਬਜ਼ਾਦਿਆਂ ਦੇ। ਟਰੈਕਟਰ ਕੱਢ ਲਿਆ ਆਪਾਂ ਨੇ ਬਾਹਰ, ਤੇ ਹੁਣ ਆਪਾਂ ਨੇ ਟਰੈਕਟਰ ਲੈ ਜਾਣਾ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਲਾਗੇ। ਤੇ ਉੱਥੇ ਮੱਥਾ ਟੇਕ ਕੇ ਫਿਰ ਜਾਣਾ ਆਪਾਂ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ।
ਫਾਟਕ ਵੀ ਨਾ ਲੱਗ ਜਾ ਫਿਰ, ਅੱਧਾ ਅੱਧਾ ਘੰਟਾ ਨਹੀਂ ਜਾਮ ਖੁੱਲਦਾ ਚੱਲਣ ਦਿੱਤੇ। ਕਿੱਦਣ?
ਵੀ ਆ ਗਏ ਤੇ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਵਾਲੇ ਮਾ। ਤੇ ਉਰੇ ਮੱਥਾ ਟੇਕ ਕੇ ਫਿਰ ਚੱਲਦੇ ਹਾਂ ਵੀ ਆਪਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਵੀ ਪਰਿਵਾਰ ਨੂੰ ਬਾਅਦ ਚ ਕੋਹਲੂ 'ਚ ਪੀੜ ਦਿੱਤਾ ਗਿਆ ਤਾ। ਤੇ ਉਸ ਦਾ ਦ੍ਰਿਸ਼ ਦਿਖਾਇਆ ਬਈ, ਆਹ ਤਸਵੀਰਾਂ ਮਾ ਕਰ ਲਓ ਦਰਸ਼ਨ। ਤੇ ਬਈ ਉਹ ਗਲਾਸਾਂ ਦੇ ਵੀ ਦਰਸ਼ਨ ਕਰ ਲਓ, ਜਿਹੜਿਆਂ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀਗਾ।
ਬਈ ਬਹੁਤ ਰਸ਼ ਹੈ ਐਤਕੀ ਵੀ ਸੰਗਤ ਹੈ, ਇਹ ਸਾਰੀਆਂ ਪਾਰਕਿੰਗਾਂ ਜੀਆਂ ਫੁੱਲ ਹੋਈਆਂ ਪਈਆਂ। ਤੇ ਚੱਲਦੇ ਆ। ਅੱਜ ਵੀ ਜਾਮ ਲੱਗਿਆ ਹੋਇਆ ਪੂਰਾ। ਆ ਵੀ ਪਾਰਕਿੰਗ ਫੁੱਲ ਹੈ, ਜਿਹੜੀ ਮੇਨ ਪਾਰਕਿੰਗ ਹੈ ਫਤਿਹਗੜ੍ਹ ਸਾਹਿਬ ਵਾਲੀ ਮਾਰਕੀਟ ਦੇ ਗੈਲ। ਚੱਲ ਰਹੇ ਹੌਲੀ ਹੌਲੀ। ਵੱਧ ਗਈ ਫਿਰ ਤੇ ਸੰਗਤ ਦਾ ਰਸ਼ ਉਹ ਵੱਧ ਗਿਆ ਫਿਰ। ਤੇ ਇੱਧਰ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ। ਇੱਧਰ ਨਿਹੰਗ ਸਿੰਘਾਂ ਦੀ ਛਾਉਣੀ ਆ ਬਾਈ, ਇਹ ਗੁਰਦੁਆਰਾ ਸਾਹਿਬ ਆ। ਵੀ ਆਹ ਸਾਈਡ ਹੁਣ ਅੱਗੇ ਬੰਦ ਕਰਤੀ ਮਾਤਾ ਗੁਜਰੀ ਕੋਲ ਦੀ ਥੋੜੀ ਜਿਹੀ ਉਰਾਂ। ਹੁਣ ਪਹੁੰਚਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ। ਮਿਲਦੇ ਜਾ ਕੇ।
ਤੇ ਬਈ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੀ 3 ਕਿਲੋਮੀਟਰ ਵੀ ਡਿਸਟੈਂਸ ਹੈਗਾ ਮਤਲਬ। ਤੇ ਵੀ 3 ਕਿਲੋਮੀਟਰ ਦੀ ਦੂਰੀ ਤੇ ਆ ਬਾਈ। ਤੇ ਸਭਾ ਕੇ ਦਿਨਾਂ ਜਮਾਂ ਨਹੀਂ ਪਤਾ ਲੱਗਦਾ ਹੈਗਾ ਵੀ ਇੰਨੀ ਦੂਰ ਵੀ ਹੈਗਾ। ਤੇ ਬਈ ਜੇ ਆਪਾਂ ਇਕੱਲੇ ਆਏ ਵੀ ਹਾਂ, ਬਾਅਦ ਚ ਆਉਂਦੇ ਹਾਂ ਸਭਾ ਤੋਂ ਬਾਅਦ, ਤੇ ਫਿਰ ਬਹੁਤ ਲੱਗਦਾ ਵੀ ਬਹੁਤ ਦੂਰ ਹੈ।
ਤੇ ਬਈ ਉਰੇ ਦਾ ਆਪਣੇ ਪਿੰਡ ਵਾਲਾ ਲੰਗਰ ਸ੍ਰੀ ਫਤਿਹਗੜ੍ਹ ਸਾਹਿਬ ਜਿਹੜਾ ਲਾਵਾਂਗੇ 6 ਦਿਨ। ਤੇ ਵੀ ਆ ਜਾਣਾ ਉਹ ਬੰਦ ਹੀ ਕਰ ਲਈ। ਤੇ ਇੱਥੇ ਵੀ ਲੱਗਿਆ ਵਾ ਲੰਗਰ। ਬਾਕੀ ਆ ਦੁਕਾਨ ਪੱਕੀ ਹੋਈ ਨਾ ਠੇਕੇ ਵਾਲੇ ਬਾਈ ਜਗ੍ਹਾ ਇਹਨੇ। ਇਹ ਨਵਾਂ ਮਾਲ ਟਰੈਕ ਲਿਆਇਆ ਜੀ। ਕਬੱਡੀ ਕੱਪ ਹੋ ਰਿਹਾ ਉਹਦਾ। ਬਾਕੀ ਤੇ ਹੁਣ ਜਿੰਨੇ ਵੀ ਲੰਗਰਾਂ ਵਾਲੀ ਜਗ੍ਹਾ ਸਾਰੀ ਵਿਹਲੀ ਪਈ ਹੈ। ਕੋਈ ਕੋਈ ਮੰਨ ਲਓ ਹੁਣ ਸਾਰੇ ਏਰੀਏ ਮਾ ਪੂਰੇ ਮਾ ਚਾਰ ਜਾਂ ਪੰਜ ਲੰਗਰ ਰਹਿ ਗਏ ਬਸ। ਬਾਕੀ ਸਾਰੀ ਜਗ੍ਹਾ ਵਿਹਲੀ ਪਈ ਆ ਸਿਰੇ ਦੇ ਸਿਰੇ ਤੱਕ। ਤੇ ਹੁਣ ਚੱਲਦੇ ਆਂ ਘਰਾਂ ਨੂੰ। ਤੇ ਬਈ ਪਹੁੰਚ ਗਏ ਤੇ ਘਰਾਂ। ਬਾਕੀ ਵੀਡੀਓ ਬਣਾਣੇ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਹੁਣ ਲੱਗੇ ਤੇ ਟਰਾਲੀ ਲਾਣ। ਉਹ ਤੇ ਮੈਂਨੇ ਟਰਾਲੀ ਬੈਕ ਆ। ਬਾਕੀ ਵੀਡੀਓ ਬਣਾਣੇ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਚੱਲਦੇ ਆ। ਬਾਕੀ ਹੁਣ ਜਾਣਾ ਆਪਾਂ ਨੇ ਮਾਘੀ ਕੇ ਮੇਲੇ ਨੂੰ। ਤੇ ਉਸੇ ਤੇ ਆਪਾਂ ਜਾਵਾਂਗੇ ਦਾਊਂ ਸਾਹਿਬ। ਬਾਕੀ ਉੱਥੇ ਵੀ ਆਪਣੇ ਪਿੰਡ ਦਾ ਲੰਗਰ ਜਾਏ ਕਰਾ। ਤੇ ਉਹ ਵੀ ਲੰਗਰ ਕੀ ਵੀ ਉਗਰਾਹੀ ਲੱਗੇ ਵੇ ਇਕੱਠੀ ਕਰਨ। ਤੇ ਆਪਣੇ ਪਿੰਡ ਦਾ ਵੀ ਤਿੰਨ ਜਗ੍ਹਾ ਲੰਗਰ ਜਹਾ ਹੈਗਾ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਤੇ ਦਾਊਂ ਸਾਹਿਬ ਮਾਘੀ ਕੇ ਮੇਲੇ ਨੂੰ। ਬਾਕੀ ਆ ਇੱਕ ਮਹੀਨੇ ਕੇ ਵਿੱਚ ਵਿੱਚ ਤਿੰਨ ਵਾਰੀ ਲੰਗਰ ਜਾਇਆ ਵਾਗਾ। ਤੇ ਠੀਕ।